ਧੰਨ ਭਾਗ ਸਾਡੇ, ਤੁਸੀਂ ਸਾਡੇ ਘਰ ਚਰਨ ਪਾਏ।
ਅ, ਜੀ ਭੈਣ ਜੀ, ਇੱਕ ਗੱਲ ਕਰਨੀ ਸੀ।
ਇਹ ਇੱਧਰ ਉੱਧਰ ਕੀ ਵੇਖ ਰਹੇ ਹੋ?
ਗੱਲ ਹੀ ਇਹੋ ਜਿਹੀ ਹੈ ਜੀ, ਕੋਈ ਸੁਣ ਨਾ ਲਵੇ। ਅਸੀਂ ਆਪਣੀ ਸਪਨਾ ਦਾ ਰਿਸ਼ਤਾ ਤੁਹਾਡੇ ਨਿਹਾਲ ਨਾਲ ਕਰਨਾ ਚਾਹੁੰਦੇ।
ਮੈਂ ਕੁਝ ਸਮਝੀ ਨਹੀਂ।
ਮੈਂ ਵੀ ਨਹੀਂ ਸੀ ਸਮਝਿਆ ਬਈ ਨਿਹਾਲ ਜਿੰਨਾ ਮਰਜ਼ੀ ਨਿਖੱਦ ਹੋਵੇ, ਪਰ ਮੁੰਡਾ ਤਾਂ ਚੰਗਾ ਹੂੰ? ਉਹ ਤਾਂ ਸਾਡੀ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ ਸੀ। ਅਸੀਂ ਵਿਚਾਰ ਕੀਤਾ ਕਿ ਬਈ ਆਪਣੀ ਸਪਨਾ ਦਾ ਹੱਥ ਤੁਹਾਡੇ ਨਿਹਾਲ ਦੇ ਹੱਥ ਹੀ ਦੇ ਦੇਣਾ ਹੈ। ਬਸ ਤੁਸੀਂ ਵਿਆਹ ਦੀਆਂ ਤਿਆਰੀਆਂ ਕਰੋ।
ਪਰ ਮੈਂ ਇੱਕ ਵਾਰੀ ਨਿਹਾਲ ਨੂੰ ਪੁੱਛ ਤਾਂ ਲਵਾਂ।
ਨਿਹਾਲ ਤੇ ਮੈਂ ਇੱਕ ਫੈਸਲਾ ਲਿੱਤਾ ਹੈ ਕਿ ਅਸੀਂ ਜ਼ਿੰਦਗੀ 'ਚ ਇੰਨੀ ਦੂਰ ਨਿਕਲ ਜਾਈਏ ਕਿ ਕਦੇ ਵੀ ਇਹ ਜ਼ਿੰਦਗੀ ਦਾ ਸਫ਼ਰ ਮੁੱਕੇ ਨਾ। ਮੈਂ ਹਮੇਸ਼ਾ ਉਹਦੇ ਲਈ ਭਿੰਡੀਆਂ ਬਣਾਵਾਂ ਤੇ ਉਹ ਮੇਰੇ ਲਈ ਖੇਤਾਂ 'ਚੋਂ ਮੂਲੀਆਂ ਪੱਟ ਕੇ ਲਿਆਵੇ।
ਮੈਨੂੰ ਲੱਗਦਾ ਸ਼ਿਕਾਇਤ ਲੈ ਕੇ ਆਈ ਆ। ਅ- ਅ- ਸਰਪੰਚ ਸਾਹਿਬ, ਮੈਂ ਇਹਨੂੰ ਛੇੜਿਆ ਨਹੀਂ ਜੀ, ਇਹਦੇ ਸਾਈਕਲ ਦਾ ਪੈਡਲ ਢਿੱਲਾ ਹੋ ਗਿਆ ਸੀ, ਮੈਂ ਤੈਨੂੰ ਲਿਫਟ ਵੀ ਦਿੱਤੀ ਆ, ਪੁੱਛ ਲਓ ਇਹਨੂੰ।
ਨਿਹਾਲ, ਤੂੰ ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ? ਇੱਧਰ ਆ ਤੂੰ ਮੇਰੇ ਨਾਲ, ਮੈਂ ਕੋਈ ਇੱਥੇ ਤੇਰੀ ਸ਼ਿਕਾਇਤ ਥੋੜੀ ਨਾ ਲੈ ਕੇ ਆਈ ਆ।
ਪਰ ਸਾਡੇ ਘਰੇ ਤਾਂ ਜਦੋਂ ਵੀ ਕੋਈ ਆਇਆ, ਸਾਲੇ ਸ਼ਿਕਾਇਤਾਂ ਹੀ ਲੈ ਕੇ ਆਏ ਨੇ।
ਮਾਮਾ ਜੀ ਇੱਥੇ ਆਪਣੇ ਵਿਆਹ ਦੀ ਗੱਲ ਕਰਨ ਆਏ ਐ।
ਆਪਣੇ ਵਿਆਹ ਦੀ ਗੱਲ?
ਹਾਂਜੀ।
ਨਹੀਂ ਸਰਪੰਚ ਸਾਹਿਬ, ਮਿਹਨਤ ਵਾਲੀ ਗੱਲ ਆ ਜੀ, ਸਾਨੂੰ ਬਾਈਕਾਟ ਵਾਲੀ ਸਜ਼ਾ ਦੇ ਦਿਓ। ਸਾਡੇ ਨਾ ਕੋਈ ਆਵੇ ਨਾ ਕੋਈ ਜਾਵੇ, ਪਰ ਐਡਾ ਵੱਡਾ ਸਜ਼ਾ ਦਾ ਢੋਲ ਲਾ ਦਿਓ ਜੀ ਪਲੀਜ਼।
ਨਿਹਾਲ, ਤੂੰ ਮੈਨੂੰ ਕਿਹਾ ਸੀ ਮੈਂ ਤੇਰੇ ਨਾਲ ਸਾਰੀ ਜ਼ਿੰਦਗੀ ਬਿਤਾਉਣਾ ਚਾਹਨਾ ਤੇ ਤੇਰੇ ਹੱਥ ਦੀਆਂ ਭਿੰਡੀਆਂ ਵੀ ਖਾਣਾ ਚਾਹਨਾ।
ਉਹ ਭਿੰਡੀਆਂ ਦਾ ਮਤਲਬ ਤੂੰ ਵਿਆਹ ਕੱਢ ਲਿਆ? ਕਮਲੀਏ, ਇੰਨੀ ਛੇਤੀ ਤਾਂ ਕੋਈ ਭਿੰਡੀਆਂ ਧਰਦਾ ਨਹੀਂ, ਤੂੰ ਵਿਆਹ ਧਰੀ ਬੈਠੀ ਐ। ਅੱਛਾ ਮੇਰੀ ਗੱਲ ਸੁਣ, ਦੇਖ ਤੂੰ- ਤੂੰ- ਤੂੰ ਮੇਰੀ ਵੱਡੀ ਭੈਣ ਵਰਗੀ ਐ।
ਨਿਹਾਲ,
ਮੇਰੀ ਗੱਲ ਸੁਣ ਲੈ, ਮੈਂ ਨਹੀਂ ਵਿਆਹ ਕਰਾਉਣਾ ਹੈਗਾ ਹੂੰ।
ਪਰ ਦੱਸ ਕਮੀ ਕੀ ਹੈ ਮੇਰੇ 'ਚ?
ਕੋਈ ਕਮੀ ਨਹੀਂ, ਸਗਾ ਤੋਂ ਪੈਂਤੀ ਚਾਲੀ ਕਿਲੋ ਫालतू ਹੈ। ਮੇਰੀ ਇੱਕ ਗੱਲ ਸੁਣ ਲੈ, ਮੈਂ ਕਹਤਾ ਇਹ ਵਿਆਹ ਨਹੀਂ ਹੋ ਸਕਦਾ।
ਪਰ ਕਿਉਂ ਨਹੀਂ ਹੋ ਸਕਦਾ?
ਮੈਂ ਕਿਸੇ ਹੋਰ ਨੂੰ ਪਿਆਰ ਕਰਦਾ।
ਕਹਿ ਦੇ ਕਿ ਇਹ ਝੂਠ ਹੈ।
ਐ ਕਿਵੇਂ ਕਹਿੰਦਾ ਝੂਠ ਹੈ? ਉਹ ਕੁੜੀ ਮੇਰਾ ਰੱਬ ਹੈ, ਮੇਰਾ ਸੱਚਾ ਪਿਆਰ ਹੈ, ਮੈਂ ਕਿਸੇ ਹੋਰ ਦਾ ਨਹੀਂ ਹੋ ਸਕਦਾ। ਇਹ ਸੋਨੇ ਵਰਗੀ ਪਵਿੱਤਰ ਦੇਹ ਉਸ ਦੀ ਹੋ ਚੁੱਕੀ ਹੈ।
ਕੌਣ ਹੈ ਉਹ? ਦੱਸ ਮੈਨੂੰ, ਜਿਹਨੇ ਸੋਨੇ ਵਰਗੀ ਦੇਹ ਮੇਰੇ ਤੋਂ ਖੋਹ ਲਈ। ਕੌਣ ਹੈ ਉਹ? ਦੱਸ ਮੈਨੂੰ, ਕੌਣ ਹੈ ਉਹ?
ਤੈਨੂੰ ਦੱਸ ਕੇ ਕੁੜੀ ਮਰਾਉਣੀ ਹੈ ਮੈਂ? ਦਿਮਾਗ ਖਰਾਬ ਹੈ ਮੇਰਾ।
ਕੀ ਤਮਾਸ਼ਾ ਲਾਇਆ ਤੂੰ? ਜੇ ਤੂੰ ਮੇਰੀ ਕੁੜੀ ਨਾਲ ਵਿਆਹ ਨਹੀਂ ਸੀ ਕਰਾਉਣਾ ਤੇ ਇਹਨੂੰ ਲਾਰਾ ਕਿਉਂ ਲਾਇਆ?
ਉਹ ਤਾਂ ਮੈਂ ਸਜ਼ਾ ਤੋਂ ਡਰਦੇ ਨੇ ਤਾਂ ਫਾਇਦਾ ਚੁੱਕ ਲਿਆ ਜੀ।
ਤੂੰ ਤੂੰ ਮੇਰੀ ਕੁੜੀ ਦਾ ਫਾਇਦਾ ਚੁੱਕ ਰਿਹਾ?
ਇਹ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ?
ਇਹ ਇਹ ਖੜ ਜਾ। ਜੇ ਮੇਰੀ ਭਾਣਜੀ ਨੂੰ ਕੁਝ ਹੋਇਆ ਨਾ, ਤਾਂ ਮੈਂ ਤੈਨੂੰ ਨਹੀਂ ਛੱਡਦਾ।
ਪੁੱਤਰ, ਸੱਚੀ ਸੱਚੀ ਦੱਸ, ਤੇਰਾ ਕਿਸੇ ਕੁੜੀ ਨਾਲ ਚੱਕਰ ਹੈ?
ਕਿੱਦਾਂ ਦੀਆਂ ਗੱਲਾਂ ਕਰਦੀ ਹੈ ਬੇਬੇ?
ਜੇ ਇਹ ਗੱਲ ਆ ਤਾਂ ਸਪਨਾ ਨਾਲ ਵਿਆਹ ਕਰਾ ਲਾ, ਕੁੜੀ ਮਾੜੀ ਨਹੀਂ ਆ।
ਅੱਛਾ, ਮਾੜੀ ਨਹੀਂ ਬੇਬੇ, ਇਹ ਤਾਂ ਤਕੜੀ ਹੈ। ਨਾਲੇ ਜੇ ਦੁਬਾਰਾ ਮੈਨੂੰ ਇਦਾਂ ਦੀ ਗੱਲ ਕਹੀ ਨਾ, ਮੈਂ ਟੈਂਕੀ ਤੋਂ ਚੜ੍ਹ ਕੇ ਛਾਲ ਮਾਰ ਦੇਣੀ ਹੈ।